ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਪ੍ਰਸ਼ਾਸਨ ਨੇ ਸ਼ਾਮੀਂ ਕੰਮ ਕੀਤਾ ਚੁੰਗੀ ਤੋਂ ਰੇਹੜੀਆਂ ਚੁਕਾਉਣ ਵਾਲਾ, ਇਹ ਪੂਰਾ ਨਹੀਂ ਕੀਤਾ ਹੈਗਾ। ਅਜੇ ਮਿਹਰਬਾਨ ਦਾ ਏਰੀਆ ਸਾਰਾ ਪਿਆ ਵਾ। ਇਹ ਐਵੇਂ ਅੱਖਾਂ ਜਿਹੀਆਂ ਪੂੰਝਣ ਵਾਲਾ ਕੰਮ ਕੀਤਾ, ਕੋਈ ਕਾਰਵਾਈ ਨਹੀਂ ਸਹੀ ਤਰ੍ਹਾਂ ਕੀਤੀ ਵੀ ਦੁਕਾਨਦਾਰਾਂ ਦੇ ਉੱਤੇ ਕੀ ਕਾਰਵਾਈ ਹੋਈ ਆ। ਜਿਨ੍ਹਾਂ ਨੇ ਮੂਹਰੇ ਰੇਹੜੀਆਂ ਲਵਾਈਆਂ ਸੀ, ਉਹਨਾਂ ਉੱਤੇ ਉਹਨਾਂ ਦੇ ਚਲਾਨ ਹੋਣੇ ਚਾਹੀਦੇ ਸੀ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਸੀ, ਪਰ ਨਹੀਂ ਹੋਏ। ਉਹ ਕੱਲ੍ਹ ਹੀ ਰੇਹੜੀਆਂ ਚੱਕ ਕੇ ਲੈ ਗਏ। ਉਹ ਰੇਹੜੀਆਂ ਕੱਲ੍ਹ ਨੂੰ ਫੇਰ ਲੱਗ ਜਾਣੀਆਂ ਨੇ। ਇਸ ਕਰਕੇ ਸਾਰੇ ਕਿਸਾਨ ਯੂਨੀਅਨ ਜਿੰਨੇ ਵੀ ਆਪਣੇ ਨਾਲ ਜੁੜੇ, ਜਿੰਨਿਆਂ ਨੇ ਕੱਲ੍ਹ ਆਉਣਾ ਸੀ, ਕੋਈ ਵੀ ਬੰਦਾ ਰੁਕੇ ਨਾ, ਸਾਰੇ ਆਉਣ। ਸਾਰਿਆਂ ਨੂੰ ਬੇਨਤੀ ਆ ਵੀ 10 ਵਜੇ ਮੰਗਲੀ ਪਹੁੰਚਣਾ ਪਹੁੰਚਣਾ। ਇਹ ਕੰਮ ਹੋਇਆ ਨਹੀਂ ਹੈ, ਇਹ ਤੇ ਅੱਖਾਂ ਜਿਹੀਆਂ ਪੂੰਝੀਆਂ ਗਈਆਂ ਵੀ ਆਪਣਾ ਧਰਨਾ ਕੈਂਸਲ ਕੀਤਾ ਜਾਵੇ ਸਵੇਰੇ, ਪਰ ਆਪਾਂ ਜਾਣਾ ਵਾ, ਜ਼ਰੂਰੀ ਆ। ਕੋਈ ਵੀ ਬੰਦਾ ਨਾ ਰੁਕੇ, ਕੋਈ ਹਲਕਾ ਪ੍ਰਧਾਨ ਆ, ਕੋਈ ਬਲਾਕ ਪ੍ਰਧਾਨ ਆ, ਕੋਈ ਸਰਕਲ ਪ੍ਰਧਾਨ ਆ, ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਮੰਗਲੀ 10 ਵਜੇ ਪਹੁੰਚਣਾ। ਕੋਈ ਵੀ ਬੰਦਾ ਯੂਨੀਅਨ ਦਾ ਕੱਲ੍ਹ ਮਿਸ ਨਾ ਮਾਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।